ਵਾਕਈ ਪੰਜਾਬੀਆਂ ਵਰਗੀ ਕੋਈ ਕੌਮ ਨਹੀਂ। ਤੁਸੀਂ ਦੇਖ ਲਓ ਵੀ ਪੂਰੇ ਫਲੱਡ ਆਏ ਹੋਏ ਆ ਤੇ ਲੋਕਾਂ ਨੇ ਆਪਦੇ ਟਰੈਕਟਰ ਕੱਢ ਲਏ, ਟਰਾਲੀਆਂ ਕੱਢ ਲਈਆਂ ਤੇ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਊ ਪਾਣੀ ਪਾਣੀ ਆ। ਪਰ ਪਾਣੀ ਦੇ ਵਿੱਚ ਤੁਸੀਂ ਦੇਖ ਲਓ ਆਹ ਸਾਡੀਆਂ ਭੈਣਾਂ ਨੂੰ ਘਰਾਂ ਚੋਂ ਵਾਪਸ ਲਿਆਉਣ ਵਾਲੇ ਟਰੈਕਟਰ, ਠੀਕ ਆ। ਆਹ ਜਿਹੜੀ ਟਰਾਲੀ 'ਚ ਮੈਂ ਖੜ੍ਹਾ, ਇੱਥੇ ਰਸਦਾਂ ਲੈ ਕੇ ਅੱਗੇ ਜਾ ਰਹੇ ਆ। ਤੇ ਹੁਣ ਤੁਸੀਂ ਘੱਟੋ ਘੱਟ ਦਰਜਨਾਂ ਟਰੈਕਟਰ ਦੇਖੋਗੇ, ਇਹਦੇ ਵਿੱਚ ਰਸਦ ਵੀ ਹੈ ਤੇ ਪਹਿਲਾਂ ਮੁੰਡੇ ਰਸਦ ਪਹੁੰਚਾ ਕੇ ਆਉਂਦੇ ਆ, ਠੀਕ ਆ, ਘਰਾਂ ਦੇ ਵਿੱਚ, ਤੇ ਬਾਕੀ ਉਸੇ ਟਰਾਲੀ ਦੇ ਵਿੱਚ ਉਹਨਾਂ ਪਰਿਵਾਰਾਂ ਨੂੰ ਲਿਆਉਂਦੇ ਜਿਹੜੇ ਉੱਥੇ ਫਸੇ ਹੋਏ ਹੁੰਦੇ ਆ। ਵਾਕਈ ਖਾਸ ਕਰਕੇ ਮਾਝੇ ਵਾਲੇ ਬਈ ਇਹ ਗੱਲ ਦੇ ਬਹੁਤ ਤਾਰੀਫ ਦੇ ਕਾਬਲ ਆ ਕਿ ਬਹੁਤ ਜਲਦੀ ਇਹਨਾਂ ਨੇ ਜਿਹੜਾ ਆਪਦੇ ਪਿੰਡਾਂ 'ਚੋਂ ਰਾਸ਼ਨ ਇਕੱਠਾ ਕਰਕੇ ਆਪਦੇ ਭੈਣ ਭਰਾਵਾਂ ਦੀ ਮਦਦ ਕੀਤੀ ਹੈ। ਹੁਣ ਮਾਲਵੇ ਵਾਲੇ ਵੀ ਲਗਾਤਾਰ ਜਿਹੜੇ ਹੈਗੇ ਪਿੰਡਾਂ 'ਚੋਂ ਰਾਸ਼ਨ ਇਕੱਠਾ ਕਰ ਰਹੇ ਤੇ ਪੁੱਛ ਰਹੇ ਆ ਲਗਾਤਾਰ ਵੀ ਕਿੱਥੇ ਭਾਈ ਜ਼ਰੂਰਤ ਆ, ਉੱਥੇ ਪਹੁੰਚ ਗਏ। ਪਰ ਲਗਭਗ ਇਹ 2 ਮਹੀਨੇ, 2 ਮਹੀਨੇ ਜਿਹੜਾ ਹੈਗਾ, ਮੈਨੂੰ ਲੱਗਦਾ ਕਿ ਇਹਨਾਂ ਹੜ੍ਹਾਂ ਦੀ ਮਾਰ ਤੋਂ ਬਾਹਰ ਆਉਣ ਵਾਸਤੇ ਲਗਾਤਾਰ ਸਾਰੇ ਪੰਜਾਬ ਨੂੰ, ਮਾਝਾ, ਮਾਲਵਾ, ਦੁਆਬਾ, ਪੁਆਧ, ਸਾਰਿਆਂ ਨੂੰ ਮਿਹਨਤ ਕਰਨੀ ਪੈਣੀ ਆ। ਹਰ ਪਿੰਡ ਦੇ ਗੁਰਦੁਆਰੇ ਵਿੱਚੋਂ ਅਰਦਾਸਾਂ ਹੋ ਰਹੀਆਂ ਕਿ ਪ੍ਰਮਾਤਮਾ ਜਿਹੜਾ ਹੈਗਾ ਲੋਕਾਂ ਤੇ ਜਿਹੜਾ ਹੈਗਾ ਰਹਿਮ ਕਰ, ਤੇ ਬਾਕੀ ਹਰ ਪਿੰਡ ਦੇ ਵਿੱਚੋਂ ਰਸਦਾਂ ਇਕੱਠੀਆਂ ਹੋ ਰਹੀਆਂ। ਬਹੁਤ ਪੰਜਾਬ ਪੰਜਾਬ ਆ ਯਾਰ ਵਾਕਈ।